ਹਾਂਜੀ, ਪੱਤਰਕਾਰਾਂ ਤੋਂ ਸਾਨੂੰ ਪਤਾ ਲੱਗਿਆ ਕਿ ਇਹ ਖਬਰ ਬਹੁਤ ਫੈਲ ਚੁੱਕੀ ਆ, ਸੋਸ਼ਲ ਮੀਡੀਆ ਤੇ ਇੰਨੀ ਕੁ ਫੈਲ ਚੁੱਕੀ ਆ ਕਿ ਤੁਸੀਂ ਨਹੀਂ ਲਾ ਸਕਦੇ ਅੰਦਾਜ਼ਾ। ਇਹ ਖਬਰ WhatsApp, Facebook, YouTube ਕਿੱਥੇ ਕਿੱਥੇ ਨਹੀਂ ਵਾਇਰਲ ਹੋਈ। ਇਹ ਖਬਰ ਹੈਗੀ ਆ ਸਿਰਫ ਇੱਕ ਟੋਲ ਦੀ, ਟੋਲ ਦੀ। ਮਸਲਾ ਕਿਹੜਾ ਹੈ? ਇੱਕ ਪ੍ਰੇਮੀ ਜੋੜੇ ਦਾ, ਇੱਕ ਪ੍ਰੇਮੀ ਜੋੜੇ ਦਾ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਇਹ ਖਬਰ ਬਹੁਤ ਫੈਲ ਚੁੱਕੀ ਆ, ਯੂਪੀ ਤੋਂ ਲੈ ਕੇ ਪੰਜਾਬ ਤੱਕ ਇੰਨੀ ਕੁ ਫੈਲ ਚੁੱਕੀ ਆ। ਬਾਕੀ ਇਹਦਾ ਖੁਲਾਸਾ ਅਸੀਂ ਕਰਾਂਗੇ ਤੁਹਾਡੇ ਨਾਲ ਸਾਂਝਾ। ਲਓ ਜੀ, ਲੈ ਚੱਲਦੇ ਆ ਇਹ ਖਬਰ ਦੇ ਨਾਲ। ਲਓ ਜੀ, ਪੇਸ਼ ਕਰਦੇ ਆ MMTV channel mall mansa.
ਹਾਂ ਬੀਬਾ, ਅਸ਼ੋਕ ਕੁਮਾਰ ਨਾਲ ਮਿਲ ਕੇ ਤੁਸੀਂ ਇਹ ਵਾਰਦਾਤ ਨੂੰ ਅੰਜਾਮ ਦਿੱਤਾ। ਕੀ ਸੋਚ ਕੇ, ਕੀ ਪਲਾਨ ਬਣਾਇਆ ਤੁਸੀਂ ਤੇ ਕਿਹੜੀ ਰਾਤ ਨੂੰ? ਬੀਬਾ, ਤੇਰੇ ਤੋਂ ਕੁਝ ਪੁੱਛ ਰਹੇ ਹਾਂ ਅਸੀਂ, ਸਿੱਧੀ ਹੋ ਕੇ ਦੱਸ ਦੇ। ਨਹੀਂ ਪੁੱਛਣ ਦੇ ਸਾਨੂੰ 100 ਤਰੀਕੇ ਆਉਂਦੇ ਨੇ।
21 ਦੀ ਰਾਤ ਨੂੰ।
ਅੱਛਾ, 21 ਦੀ ਰਾਤ ਨੂੰ ਇਹ ਸਭ ਕੁਝ ਕਰਦੀ ਹੋਈ ਤੈਨੂੰ ਭੋਰਾ ਡਰ ਨਹੀਂ ਲੱਗਿਆ?
ਦੇਖ ਬੀਬਾ, ਸਾਨੂੰ ਸਾਰੀ ਗੱਲ ਸੱਚ-ਸੱਚ ਦੱਸ ਦੇ, ਦੇਖੀ ਕਿਤੇ ਝੂਠ ਬੋਲਦੀ, ਠੀਕ ਹੈ ਨਾ? ਨਾਲੇ ਇਸ ਘਟਨਾ ਨੂੰ ਤੁਸੀਂ ਕਿਉਂ, ਕਿਵੇਂ ਤੇ ਕਦੋਂ ਅੰਜਾਮ ਦਿੱਤਾ, ਸਾਨੂੰ ਸਾਰਾ ਸੱਚ ਚਾਹੀਦਾ।
ਬੀਬਾ, ਅਸੀਂ ਕੁਝ ਪੁੱਛ ਰਹੇ ਹਾਂ, ਖੁੱਲ ਕੇ ਦੱਸ।
ਜਨਾਬ, ਮੇਰਾ ਘਰ ਵਾਲਾ ਬਾਹਰ ਕੰਮ ਕਰਦਾ ਸੀ। ਉਹਨਾਂ ਦਾ ਇੱਕ ਦੋਸਤ ਉਹਨਾਂ ਦੇ ਹੁੰਦੇ ਵੀ ਘਰ ਆਉਂਦਾ ਸੀ ਤੇ ਉਹਨਾਂ ਦੇ ਜਾਣ ਤੋਂ ਬਾਅਦ ਤਾਂ ਜ਼ਿਆਦਾ ਘਰੇ ਆਉਂਦਾ ਸੀ। ਉਹਦੇ ਜ਼ਿਆਦਾ ਘਰੇ ਆਉਣ ਤੋਂ ਬਾਅਦ ਸਾਡੇ ਸੰਬੰਧ ਬਣ ਗਏ।
ਅੱਛਾ, ਵੈਰੀ ਗੁੱਡ। ਬੀਬਾ, ਐਂ ਦੱਸ ਵੀ ਜਿਹੜਾ ਇਹ ਤੁਹਾਡਾ ਸਬੰਧ ਬਣੇ ਨੇ, ਇਹ ਕਿੰਨੇ ਚਿਰ ਤੋਂ ਚੱਲ ਰਿਹਾ ਹੈ? ਸਾਨੂੰ ਖੁੱਲ ਕੇ ਡੇਟ ਬਾਈ ਡੇਟ ਦੱਸੋ।
ਜਨਾਬ, ਤੁਸੀਂ ਪੂਰੀ ਡਿਟੇਲ ਸੁਣਨੀ ਹੈ ਤਾਂ ਸੁਣੋ ਫਿਰ।
ਕੀ ਗੱਲ ਆ, ਅੱਜ ਵਾਹਵਾ ਯਾਦ ਕਰੀ ਜਾਂਦੀ ਹੋ?
ਨਹੀਂ, ਵੈਸੇ ਉਹਦੀ ਕਾਹਨੂੰ ਯਾਦ ਆਉਂਦੀ ਹੈਗੀ, ਤੁਸੀਂ ਹੈਗੇ ਤਾਂ ਸਹੀ ਹੋ ਮੇਰੇ ਕੋਲ।
ਚੰਗੀ ਗੱਲ ਆ, ਯਾਦ ਆਉਣੀ ਵੀ ਨਹੀਂ ਚਾਹੀਦੀ। ਨਾਲੇ ਮੇਰੇ ਹੁੰਦੇ ਨਾ ਬਾਹਲਾ ਫਿਕਰ ਜਿਹਾ ਨਾ ਕਰਿਆ ਕਰ।
ਫਿਰ ਵੀ ਯਾਰ ਕਰਨਾ ਤਾਂ ਪੈਂਦਾ ਹੀ ਹੈਗਾ। ਹੁਣ ਲੋਕ ਦਿਖਾਵਾ ਤਾਂ ਕਰਨਾ ਪੈਂਦਾ। ਹੁਣ ਤੁਹਾਨੂੰ ਪਤਾ ਹੀ ਆ, ਉਹਦਾ ਤੇ ਮੇਰਾ ਰਿਸ਼ਤਾ ਤਾਂ ਜਾਇਜ਼ ਆ, ਆਪਣੇ ਰਿਸ਼ਤੇ ਦਾ ਫਿਰ ਵੀ ਕੋਈ ਨਾਂ ਨਹੀਂ ਹੈਗਾ। ਕੀ ਕਰਾਂ ਮੈਂ?
ਉਹ ਕੋਈ ਨਹੀਂ, ਨਾ ਵੀ ਰੱਖ ਲਾਂਗੇ। ਨਾਲੇ ਤੈਨੂੰ ਪਤਾ ਹੈ, ਸਾਲ 6 ਮਹੀਨੇ ਉਹ ਕਿਹੜਾ ਵੜਦਾ ਘਰੇ, ਤੇ ਮੈਂ ਹੀ ਤਾਂ ਹੁੰਨਾ ਤੇਰੇ ਕੋਲ।
ਤੁਸੀਂ ਹੁੰਨੇ ਹੋ ਤਾਂ ਹੀ ਤਾਂ ਮੇਰਾ ਜੀ ਲੱਗਿਆ ਰਹਿੰਦਾ। ਨਹੀਂ ਉਹ ਕਿਹੜਾ ਮੇਰੀ ਜਾਤ ਪੁੱਛਦਾ ਗਾ, 6-6 ਮਹੀਨੇ ਬਾਹਰ ਬੈਠਾ ਰਹਿੰਦਾ, ਉਹ ਤਾਂ ਫੋਨ ਵੀ ਮਸਾਂ ਕਰਦਾ।
ਕਰਾਂ ਕੀ, ਬਸ ਇੱਕ ਰਿਸ਼ਤਾ ਨਿਭਾ ਰਹੀ ਹਾਂ।
ਕੋਈ ਨਹੀਂ, ਜੇ ਨਹੀਂ ਕਰਦਾ ਫੋਨ, ਮੈਂ ਹੈਗਾ ਨਾ, ਮੇਰੇ ਹੁੰਦੇ ਨਾ ਪਰਵਾਹ ਕਰ।
ਤੁਸੀਂ ਹੈਗੇ ਹੋ ਤਾਂ ਹੀ ਤਾਂ ਪਰਵਾਹ ਨਹੀਂ ਹੈਗੀ ਕੋਈ।
ਹਾਂ,
ਬਾਕੀ ਛੱਡੋ ਪਰਾਂ, ਹੋਰ ਸੁਣਾਓ।
ਤੂੰ ਖੁਸ਼ ਰਹੇਗਾ। ਤੇਰੇ ਨਾ ਮੂੰਹ ਤੇ ਆ ਉਦਾਸੀ ਚੰਗੀ ਨਹੀਂ ਲੱਗਦੀ।
ਮੈਂ ਤਾਂ ਖੁਸ਼ ਹਾਂ, ਮੈਂ ਤਾਂ ਖੁਸ਼ ਹਾਂ। ਤੁਹਾਨੂੰ ਕਿਉਂ ਮੈਂ ਸੈਡ ਲੱਗਦੀ ਆਂਗੀ? ਮੈਂ ਬਹੁਤ ਖੁਸ਼ ਹਾਂ ਤੁਹਾਡੇ ਨਾਲ।
ਬਸ ਫਿਰ ਠੀਕ ਆ। ਨਾਲੇ ਉਹਦਾ ਹੱਲ ਤਾਂ ਮੇਰੇ ਕੋਲੇ ਹੈਗਾ, ਉਹ ਵੀ ਪੱਕਾ।
ਉਹਦਾ ਹੱਲ ਮੈਨੂੰ ਸਮਝ ਨਹੀਂ ਆਈ ਕੀ ਕਹਿ ਰਹੇ ਹੋ।
ਹਾਂ, ਉਹ ਕੋਈ ਨਹੀਂ, ਆਸ਼ਕਾਂ ਕੋਲੇ ਸਾਰੇ ਹੱਲ ਹੁੰਦੇ ਨੇ।
ਅੱਛਾ ਜੀ, ਦੇਖਿਓ ਕਿਤੇ ਗੱਲਾਂ ਗੱਲਾਂ ਹੀ ਨਾ ਹੋਣ, ਵਾਅਦੇ ਤੇ ਪੱਕੇ ਰਹੋ।
ਹਾਂਜੀ, ਪੱਕਾ, ਤੈਨੂੰ ਤਾਂ ਹੀ ਤਾਂ ਕਹੀ ਜਾਂਦਾ, ਨਹੀਂ ਹੁਣ ਤੱਕ ਛੱਡ ਨਾ ਦਿੰਦਾ ਤੈਨੂੰ।
ਇਹ ਤਾਂ ਗੱਲ ਹੈਗੀ ਆ, ਸਾਥ ਤਾਂ ਤੁਸੀਂ ਮੇਰਾ ਪੂਰਾ ਦੇ ਰਹੇ ਹੋਗੇ, ਤਾਂ ਹੀ ਤਾਂ ਤੁਹਾਡੇ ਤੇ ਭਰੋਸਾ ਕਰਦੀ ਆ। ਨਹੀਂ ਅੱਜ ਕੱਲ੍ਹ ਤਾਂ ਨਾ ਲੋਕ ਬਸ ਟਾਈਮ ਪਾਸ ਕਰਦੇ ਨੇਗੇ, ਕੋਈ ਕਿਸੇ ਦਾ ਸਾਥ ਨਹੀਂ ਦਿੰਦਾ ਜਿੰਨਾ ਤੁਸੀਂ ਮੇਰਾ ਸਾਥ ਦੇ ਰਹੇ ਹੋ।
ਸਹੀ ਕਹਿੰਦੀ ਹੈ, ਬਸ ਐਵੇਂ ਵਿਸ਼ਵਾਸ ਨਾ ਮੇਰੇ ਤੇ ਬਣਾਈ ਰੱਖੀ।
ਠੀਕ ਹੈ ਜੀ, ਆ ਜਾਓ ਫਿਰ ਥੱਲੇ ਚੱਲੀਏ।
ਚਲੋ,
ਹਾਂ ਆ ਜਾਓ ਹੁਣ, ਕੀ ਸੋਚੀ ਜਾਂਦੇ ਹੋਗੇ?
ਐਵੇਂ ਘਬਰਾਈ ਜਾਂਦੀ ਰਹਿੰਦੀ। ਮੇਰੀ ਗੱਲ ਸੁਣ, ਮੈਂ ਥੋੜਾ ਜਿਹਾ ਬਾਹਰ ਜਾਇਆ ਵਾਂ,
ਹੂੰ। ਕਿਉਂ, ਕੀ ਕਰਨ ਜਾਣਾ?
ਤੂੰ ਬਣਾ ਲਾ, ਮੈਂ ਤੇਰੇ ਵਾਸਤੇ ਕੁਝ ਹੋਰ ਲਿਆਉਣਾ ਖਾਣ ਮਿੱਠੇ 'ਚ।
ਕੋਈ ਗੱਲ ਨਹੀਂ। ਠੀਕ ਹੈ, ਚੰਗਾ, ਠੀਕ ਹੈ, ਮੈਂ ਬਣਾਉਣੀ ਆ, ਛੇਤੀ ਆ ਜਾਓ।
ਠੀਕ ਹੈ।
ਕਾਹਤੋਂ ਨਹੀਂ ਚੱਕ ਰਿਹਾ ਅੱਜ ਫੋਨ? ਦੋ ਤਿੰਨ ਵਾਰ ਲਾ ਲਿਆ। ਫਿਰ ਕਹੂਗਾ ਤੂੰ ਫੋਨ ਨਹੀਂ ਕਰਦੀ, ਤੂੰ ਮੈਨੂੰ ਯਾਦ ਨਹੀਂ ਕਰਦੀ, ਜੇ ਫੋਨ ਕਰਦੀ ਆ ਤਾਂ ਚੱਕਦਾ ਨਹੀਂ, ਫਿਰ ਬਹਾਨਾ ਮੈਂ ਕੰਮ ਕਰਦਾ ਤੀ। ਚੱਲ ਹੁਣ ਕੀ ਕਰ ਸਕਦੀ ਆ, ਜਦੋਂ ਫ੍ਰੀ ਹੋ ਗਿਆ ਆਪੇ ਲਾ ਲੂਗਾ ਫੋਨ। ਹੈ ਨਹੀਂ ਪਤਾ ਜਦੋਂ ਨੂੰ ਇਹ ਫੋਨ ਕਰੂਗਾ ਉਦੋਂ ਨੂੰ ਮੈਨੂੰ ਨੀਂਦ ਆ ਜਾਊ, ਫਿਰ ਲੜਾਈ, ਫਿਰ ਗੁੱਸਾ ਦਿਖਾਊਗਾ। ਮੈਂ ਤਾਂ ਇਹਨੂੰ ਦਿਖਦੀ ਓ ਨਹੀਂ ਹੈਗੀ, ਹਰ ਟਾਈਮ ਕੰਮ ਕੰਮ ਕੰਮ। ਹਾਂ, ਮੇਰੇ ਮਾਂ-ਬਾਪ ਨੇ ਵੀ ਕੀ ਦੇਖਿਆ, ਆਖੇ ਮੁੰਡਾ ਕੰਮ ਕਰਦਾ ਵਧੀਆ। ਵੀ ਦੱਸ ਮੇਰੇ ਬਾਰੇ ਤਾਂ ਸੋਚ ਲੈਂਦੇ, ਵੀ ਬੰਦਾ ਮੇਰੇ ਬਾਰੇ ਵੀ ਸੋਚੇ। ਨਾ ਕੋਈ ਚਾਅ ਪੂਰਾ ਕਰਿਆ, ਹਾਂ ਚੂੜਾ ਪਾ ਕੇ ਇੱਥੇ ਬਿਠਾਤੀ ਬਸ, ਨਾ ਕਿਤੇ ਘੁੰਮਣ ਜਾਣਾ, ਨਾ ਕੋਈ ਸ਼ੌਂਕ ਪੂਰੇ ਕਰਨੇ, ਬਸ ਮੈਂ ਕਿੱਥੇ ਜਾਵਾਂ? ਹੱਦ ਹੋਈ ਪਈ ਆ ਜਮੀ। ਜੇ ਉਹਨਾਂ ਨੂੰ ਕਹੂੰਗੀ ਫਿਰ ਕਹਿਣਗੇ ਨਾ ਕਮਾਉਂਦਾ ਕਿਹਦੇ ਪਿੱਛੇ ਹੈ, ਤੇਰੇ ਪਿੱਛੇ, ਜੇ ਕੰਮ ਕਰਦਾ ਤਾਂ ਤੂੰ ਪੈਸੇ ਵੀ ਲੈ ਕੇ ਆਊਗਾ ਘਰੇ। ਪੈਸਿਆਂ ਨਾਲ ਚਾਅ ਪੂਰੇ ਹੋ ਜਾਂਦੇ ਨੇ, ਬੰਦਾ ਨਾਲ ਵੀ ਰਹੇ ਤਾਂ। ਚੱਲ ਤੂੰ ਕਿਉਂ ਟੈਨਸ਼ਨ ਲਈ ਐ, ਤੂੰ ਕਿਉਂ ਇੰਨਾ ਸੋਚੀ ਜਾਂਦੀ ਐ ਜਦੋਂ ਅਗਲਾ ਨਹੀਂ ਤੇਰੇ ਬਾਰੇ ਸੋਚਦਾ? ਹੁਈ ਆਪਦਾ ਦਿਮਾਗ ਖਰਾਬ ਕਰਿਆ, ਰੈਸਟ ਕਰ ਲੈ ਉਹੀ।
ਕਮਾਲ ਹੈ, ਕਿੱਧਰ ਗਈ? ਉੱਪਰ ਤਾਂ ਨਹੀਂ ਕਿਤੇ ਯਾਰ। ਚੱਲ ਪਹਿਲਾਂ ਇੱਧਰ ਦੇਖ ਲੈਣਾ। ਲੈ ਆ ਪਈ ਹੈ। ਨੀਤੂ, ਕੀ ਗੱਲ, ਟਾਈਮ ਨਾਲ ਹੀ ਸੋ ਗਏ?
ਹਾਂਜੀ, ਉਹ ਨਾ ਮੈਂ ਫੋਨ ਕਰੀ ਜਾਂਦੀ ਤੀ ਉਹਨੂੰ ਤੇ ਉਹਨੇ ਫੋਨ ਨਹੀਂ ਚੱਕਿਆ। ਮੇਰਾ ਨਾ ਦਿਮਾਗ ਖਰਾਬ ਹੋ ਗਿਆ, ਫਿਰ ਮੈਂ ਪੈ ਗਈ ਹਾਰ ਕੇ। ਤੁਸੀਂ ਵੀ ਨਹੀਂ ਆਏ ਹੈਗੇ।
ਮੈਂ ਤਾਂ ਆ ਗਿਆ, ਪਰ ਤੇਰੇ ਕੋਲੇ ਹਮੇਸ਼ਾ ਗੱਲ ਉਸੇ ਦੀ ਰਹਿੰਦੀ ਹੈ।
ਫਿਰ ਹੁਣ ਕੀ ਕੀ ਕਰਾਂ?
ਕੀ ਗੱਲ ਹੋ ਗਈ?
ਫੋਨ ਕਰਕੇ ਤਾਂ ਹੁਣ ਹਾਲ ਚਾਲ ਤਾਂ ਪੁੱਛਣਾ ਹੀ ਹੈ। ਫਿਰ ਕਹੂਗਾ ਮੈਨੂੰ ਜਮਾ ਨਹੀਂ ਪੁੱਛਦੀ ਹੈਗੀ, ਇਹ ਜਿਹੜੇ ਕਿਹੜੇ ਕੰਮਾਂ 'ਚ ਲੱਗ ਗਈ ਤੂੰ।
ਫਿਰ ਹੁਣ ਕਦਰ ਪਾਤੀ ਉਹਨੇ? ਨਹੀਂ ਨਹੀਂ ਨਾ ਚੱਕਿਆ ਫੋਨ?
ਨਹੀਂ ਚੱਕਿਆ।
ਐਵੇਂ ਨਾ ਟਾਈਮ ਵੇਸਟ ਕਰਿਆ ਕਰ। ਨਹੀਂ ਦਿੰਦਾ ਟਾਈਮ, ਮੈਂ ਹੈਗਾ ਨਾ ਤੇਰੇ ਕੋਲੇ।
ਤੁਸੀਂ ਤਾਂ ਹੈਗੇ ਹੋਗੇ, ਫਿਰ ਵੀ ਚੱਲ ਇੱਕ ਵਾਰ ਫਾਰਮੈਲਿਟੀ ਤਾਂ ਕਰਨੀ ਪੈਂਦੀ ਆ ਉਹਨਾਂ ਨੂੰ ਪੁੱਛਣ ਦੀ।
ਕਿਤੇ ਘੁੰਮ ਕੇ ਆਉਣਾ ਕਿ ਫਿਲਮ ਦੇਖਣ ਜਾਣਾ? ਦੱਸ ਕੀ ਕਰਨਾ?
ਹਾਂਜੀ, ਹੁਣ ਤੁਹਾਨੂੰ ਪਤਾ ਹੀ ਹੈ, ਹਾਂ ਚੂੜਾ ਪਾਈ ਬੈਠੀ ਆ, ਉਹ ਵੀ ਇੱਕ ਨੌ ਦਾ। ਸ਼ੌਂਕ ਤਾਂ ਕੋਈ ਪੂਰਾ ਹੋ ਨਹੀਂ ਰਿਹਾ ਮੇਰਾ, ਨਾ ਕਿਤੇ ਬਾਹਰ ਘੁੰਮਣ ਜਾਣਾ, ਨਾ ਹਸਬੈਂਡ ਦਾ ਪਿਆਰ, ਕੁਛ ਵੀ ਨਹੀਂ।
ਕਿਉਂ ਘਬਰਾਉਣੀ ਹੈ? ਮੈਂ ਕਮਾ ਲਿਆਉਂਗਾ। ਨਾਲੇ ਐਵੇਂ ਨਾ ਜ਼ਿਆਦਾ ਸੋਚੀ ਜਾਇਆ ਕਰ ਤੂੰ।
ਮੈਂ ਕਿੱਥੇ ਸੋਚਦੀ ਹਾਂ, ਬਸ ਇੱਕ ਸੋਚਣਾ ਪੈਂਦਾ ਹੈ। ਚਲ ਹੁਣ ਕਿਉਂ ਫਾਲਤੂ ਗੱਲਾਂ ਛੇੜੀਆਂ ਨੇ? ਇੱਕ ਤਾਂ ਤੁਸੀਂ ਪਹਿਲਾਂ ਹੀ ਲੇਟ ਆਏ ਹੋਗੇ।
ਮੈਂ ਨਹੀਂ ਛੇੜਦਾ, ਛੇੜਦੀ ਤੂੰ ਆ।
ਚੱਲ ਬਾਬਾ, ਨਹੀਂ ਛੇੜਦੀ ਹੈਗੀ, ਕਿਉਂ ਤੁਸੀਂ ਐਵੇਂ ਵਾਧੂ।
ਲੈ ਵੀ ਮਨ, ਇਹ ਤਾਂ ਘਰ ਪੈਸਾ ਇਹ ਤਾਂ ਨਹੀਂ ਬਣਨਾ, ਇਹਦੇ ਘਰ ਵਾਲੇ ਦਾ ਹੀ ਕੋਈ ਹੱਲ ਕਰਨਾ ਪੈਣਾ ਆਪਾਂ ਨੂੰ। ਚਲੋ ਲਾਉਂਦੇ ਆ ਕੋਈ ਦਿਮਾਗ।
ਕੀ ਸੋਚੀ ਜਾਂਦੇ ਹੋ? ਪੈ ਜਾਓ ਹੁਣ।
ਉਹ ਮੈਂ ਕੀ ਸੋਚਣਾ, ਪੈਣ ਹੀ ਲੱਗਿਆ ਸੀ।
ਬਿਮਲਾ।
ਤੁਸੀਂ?
ਹਾਂ ਮੈਂ। ਕੀ ਹੋਇਆ, ਤੈਨੂੰ ਖੁਸ਼ੀ ਨਹੀਂ ਹੋਈ?
ਮੈਨੂੰ ਤਾਂ ਯਕੀਨ ਹੀ ਨਹੀਂ ਹੋ ਰਿਹਾ ਵੀ ਤੁਸੀਂ ਆ ਗਏ। ਵਧੀਆ ਕਰਿਆ ਤੁਸੀਂ ਆ ਗਏ, ਮੇਰਾ ਵੀ ਜੀ ਨਹੀਂ ਲੱਗ ਰਿਹਾ ਸੀਗਾ।
ਹਾਂ। ਬਸ ਮੇਰੀ ਨਾ ਹੁਣ ਇੱਕ ਨਵਾਂ ਮੁੰਡਾ ਜੁਆਇਨ ਕੀਤਾ, ਉਹ ਮੈਨੂੰ ਸਾਹਿਬ ਕਹਿੰਦੇ ਤੂੰ ਘਰ ਚਲਾ ਜਾ।
ਚੱਲ ਵਧੀਆ ਕਰਿਆ ਤੁਸੀਂ ਬੈਠੋ, ਮੈਂ ਪਾਣੀ ਲੈ ਕੇ ਆਉਣੀ ਆ।
ਹਾਂ, ਮੈਂ ਵੀ ਇੱਕ ਤੇਰੇ ਲਈ ਇੱਕ ਸਰਪ੍ਰਾਈਜ਼ ਲੈ ਕੇ ਆਇਆ।
ਅੱਛਾ ਜੀ, ਚਲੋ ਤੁਸੀਂ ਬੈਠੋ, ਮੈਂ ਪਾਣੀ ਲੈ ਕੇ ਆਉਣੀ ਆ।
ਹਾਂ, ਮੈਂ ਬੈਠਾ।
ਇਹ ਕਿੱਥੋਂ ਆ ਗਿਆ ਹੁਣ? ਦੱਸਿਆ ਵੀ ਨਹੀਂ ਹੈਗਾ ਵੀ ਮੈਂ ਆ ਰਿਹਾ ਗਾ। ਚਲ ਉਹਨੂੰ ਵੀ ਫੋਨ ਕਰਾਂ, ਉਹਨੇ ਵੀ ਆਉਣਾ ਹੈਗਾ। ਆ ਲਓ ਪਾਣੀ।
ਹਾਂਜੀ।
ਤੁਸੀਂ ਫੋਨ ਫਾਨ ਵੀ ਨਹੀਂ ਕਰਿਆ ਹੈਗਾ ਵੀ ਤੁਸੀਂ ਆ ਰਹੇ ਹੋਗੇ।
ਮੈਂ ਤੈਨੂੰ ਕਹਿ ਤਾਂ ਰਿਹਾ, ਮੈਂ ਤੈਨੂੰ ਸਰਪ੍ਰਾਈਜ਼ ਦੇਣ ਲਈ ਆਇਆ ਸੀਗਾ।
ਓਹੋ, ਚੱਲ ਵਧੀਆ ਕਰਿਆ। ਹੁਣ ਤਾਂ ਤੁਸੀਂ ਇੰਨਾ ਟਾਈਮ ਘਰੇ ਗੇੜੇ ਹੀ ਨਹੀਂ ਮਾਰਦੇ, ਤੁਹਾਨੂੰ ਪਤਾ ਹੀ ਹੈ ਵੀ ਮੇਰਾ ਵੀ ਜੀ ਨਹੀਂ ਲੱਗਦਾ ਫਿਰ ਇਕੱਲੀ ਦਾ।
ਹੋਰ ਘਰ ਸਭ ਠੀਕ ਹੈ?
ਹਾਂਜੀ ਹਾਂ, ਵਧੀਆ।
ਚਲੋ ਬੈਠੋ।
ਹਾਂ, ਬਸ ਬੈਠੀ ਕੰਮ ਜਿਹਾ ਕਰਦੀ ਸੀ, ਤੁਹਾਡੇ ਵਾਸਤੇ ਖਾਣ ਪੀਣ ਨੂੰ ਬਣਾਉਣੀ ਆ, ਭੁੱਖ ਲੱਗੀ ਹੋਣੀ।
ਨਹੀਂ, ਤੁਸੀਂ ਮੈਨੂੰ ਇੱਕ ਚਾਹ ਬਣਾ ਦਿਓ ਬਸ।
ਠੀਕ ਹੈ, ਮੈਂ ਰੋਟੀ ਬਣਾ ਦਿੰਦੀ ਫਿਰ, ਭੁੱਖ ਲੱਗੀ ਹੋਣੀ, ਐਡੀ ਦੂਰੋਂ ਆਏ ਹੋਗੇ।
ਆਪਾਂ ਰੋਟੀ ਬਾਅਦ ਚੋਂ ਖਾਂਦੇ ਹਾਂ, ਪਹਿਲਾਂ ਤੁਸੀਂ ਮੈਨੂੰ ਚਾਹ ਬਣਾ ਦਿਓ ਇੱਕ।
ਠੀਕ ਹੈ, ਮੈਂ ਚਾਹ ਬਣਾਉਣੀ, ਬੈਠੋ ਤੁਸੀਂ।
ਹਾਂ।
ਇਹਨੇ ਦਿਮਾਗ ਹੀ ਖਰਾਬ ਕਰਕੇ ਰੱਖਤਾ ਇਹਦੇ ਚੱਕਰਾਂ 'ਚ ਤਾਂ ਹੁਣ ਫੋਨ ਵੀ ਨਹੀਂ ਹੋਇਆ, ਕਿਤੇ ਉਹ ਵੀ ਨਾ ਆ ਜਾਏ, ਇੱਥੇ ਸਿਆਪਾ ਖੜਾ ਹੋ ਜੇ। ਫੋਨ ਲਾਵਾਂ, ਚੱਕ ਲਾ। ਹੈਲੋ।
ਹੈਲੋ।
ਹਾਂਜੀ।
ਹਾਂਜੀ, ਕਿਵੇਂ ਹੋ?
ਹੂੰ। ਬਸ ਠੀਕ ਹੀ ਆ।
ਕੀ ਹੋ ਗਿਆ, ਇੰਨੀ ਤਪੀ ਪਈ ਆ?
ਆਪਣਾ ਤਾਂ ਹੈਗਾ ਹੀ ਆ। ਉਹ ਦੇਖ ਲੈ, ਬਿਨਾਂ ਦੱਸੀ ਆ ਗਿਆ। ਅਖੇ ਕਹਿੰਦਾ ਮੈਂ ਤੈਨੂੰ ਸਰਪ੍ਰਾਈਜ਼ ਦੇਣ ਆਇਆ ਗਾ। ਐ ਨਹੀਂ ਪਤਾ ਵੀ ਦਿਮਾਗ ਖਰਾਬ ਕਰਨ ਆਇਆ।
ਓਏ, ਇਹ ਕਿੱਥੋਂ ਆ ਗਿਆ ਯਾਰ?
ਮੈਨੂੰ ਨਹੀਂ ਪਤਾ ਕਿੱਥੋਂ ਆ ਗਿਆ, ਮੈਨੂੰ ਤਾਂ ਨਾ ਗੁੱਸੇ ਹੀ ਚੜੀ ਜਾਂਦਾ।
ਤੇ ਜਿਹੜਾ ਮੇਰਾ ਗੁੱਸਾ ਉਹ?
ਫਿਰ ਹੁਣ ਕਰ ਵੀ ਕੀ ਸਕਦੇ ਆਂਗੇ, ਇਹ ਤਾਂ ਨਾ ਰਾਸਤੇ ਦਾ ਕੰਡਾ ਹੈ ਜਿਹੜਾ ਐਂ ਚੁਭੀ ਜਾਊਗਾ, ਫਿਰ ਹੋਰ ਕਰਾਂਗੇ ਵੀ ਕੀ?
ਹਾਂ ਕੋਈ ਨਾ, ਇਹੋ ਜਿਹੇ ਕੰਡੇ ਮੈਂ ਬਹੁਤ ਚੁਗੇ ਨੇ।
ਅੱਛਾ,
ਤੇ ਇਹਦਾ ਵੀ ਕੰਮ ਨਿਬੇੜ ਹੀ ਦਊਂਗਾ।
ਵਧੀਆ ਗੱਲ ਹੈ। ਮੇਰਾ ਵੀ ਮੈਂ ਤੁਹਾਡੇ ਨਾਲ ਆ।
ਤੂੰ ਮੇਰੇ ਨਾਲ ਆ ਨਾ?
ਮੇਰਾ ਵੀ ਗੁੱਸਾ ਨਾ ਫੇਰ ਹੀ ਸ਼ਾਂਤ ਹੋਊਗਾ ਜਦੋਂ ਇਹ ਕੰਡਾ ਨਿਕਲੂਗਾ। ਇਹਨੂੰ ਦੇਖ ਦੇਖ ਕੇ ਨਾ ਮੇਰਾ ਦਿਮਾਗ ਖਰਾਬ ਹੋ ਰਿਹਾ।
ਕੋਈ ਨਹੀਂ, ਇਹਦਾ ਆਉਣ ਜਾਣ ਦਾ ਸਫ਼ਰ ਹੀ ਖਤਮ ਕਰ ਦਿੰਦੇ ਆ।
ਚੱਲ ਠੀਕ ਹੈ ਫਿਰ।
ਮਿਲਦਾ ਤੈਨੂੰ ਜਲਦੀ।
ਗੌਰ ਰੱਖਿਓ, ਗੌਰ ਰੱਖਿਓ ਇਸ ਗੱਲ ਤੇ ਛੇਤੀ।
ਜ਼ਰੂਰ ਜ਼ਰੂਰ, ਤੇ ਮੈਨੂੰ ਫੋਨ ਕਰਦੀ।
ਮੈਂ ਨਹੀਂ ਫੋਨ ਕਰਦੀ, ਹੁਣ ਤੁਸੀਂ ਮੈਨੂੰ ਫੋਨ ਕਰੋਗੇ ਵੀ ਮੈਂ ਕੰਡਾ ਕੱਢਣ ਆ ਰਿਹਾ।
ਬਸ ਫਿਰ ਅੱਜ ਹੀ ਲੈ।
ਠੀਕ ਹੈ, ਫੋਨ ਕਰ ਦਿਓ ਮੈਨੂੰ।
ਓਕੇ।
ਠੀਕ। ਆਇਆ ਦੀ ਬੜਾ ਸਰਪ੍ਰਾਈਜ਼ ਦੇਣਾ, ਹੈ ਨਹੀਂ ਪਤਾ ਸਰਪ੍ਰਾਈਜ਼ ਤਾਂ ਮੈਨੂੰ ਮਿਲੂਗਾ, ਉਹ ਵੀ ਉੱਤੇ ਜਾ ਕੇ।
ਮੇਰੀ ਗੱਲ ਸੁਣ।
ਕੀ ਸੁਣਾ ਤੇਰੀ? ਤੂੰ ਉਹਨੂੰ ਮਾਰ ਤਾਂ ਦਿੱਤਾ।
ਮੈਂ ਮਾਰਿਆ?
ਹੋਰ ਕਿਹਨੇ ਮਾਰਿਆ?
ਜੇ ਤੂੰ ਕਿਹਾ ਤਾਂ ਮੈਂ ਮਾਰਿਆ, ਮੇਰਾ ਕੋਈ ਦਿਮਾਗ ਨਹੀਂ ਸੀ ਘੁੰਮਿਆ।
ਐਡਾ ਬੋਲ, ਐਡਾ ਬੋਲ ਤਾਂ ਤੂੰ ਵੀ ਨਹੀਂ ਹੈਗਾ ਵੀ ਮੇਰੀ ਕੱਲੀ ਦੇ ਕਹੇ ਤੋਂ ਮਾਰਤਾ। ਦਿਮਾਗ ਤਾਂ ਤੇਰਾ ਆਪਦਾ ਵੀ ਚੱਲਦਾ ਸੀਗਾ।
ਤੂੰ ਆਪ ਕਿਹਾ ਸੀ ਕੰਡਾ ਕੱਢਣਾ ਤੇ ਕੱਢਤਾ ਫਿਰ।
ਚੱਲ ਉਹ ਤਾਂ ਕੱਢਤਾ, ਹੁਣ ਉਹ ਚੋਂ ਨਾ ਮੁਸ਼ਕ ਮਾਰਨ ਲੱਗ ਰਹੀ ਹੈ। ਸੋਚਿਆ ਵੀ ਉਹਨੂੰ ਟਿਕਾਣੇ ਕਿਵੇਂ ਲਾਉਣਾ ਹੈਗਾ?
ਮੇਰਾ ਦਿਮਾਗ ਨਹੀਂ ਕੰਮ ਕਰ ਰਿਹਾ।
ਜੇ ਕੋਈ ਆ ਗਿਆ ਕੀ ਜਵਾਬ ਦਊਂਗੀ ਮੈਂ? ਘਰ ਚੋਂ ਤਾਂ ਮੁਸ਼ਕ ਮਾਰਨ ਲੱਗ ਜੂਗੀ ਨਾ, ਕੋਈ ਨਾ ਕੋਈ ਤਾਂ ਪੁੱਛੂਗੀ ਵੀ ਕਾਹਦੀ ਮੁਸ਼ਕ ਆਉਣ ਲੱਗ ਰਹੀ ਹੈਗੀ। ਕੁਛ ਤਾਂ ਸੋਚ ਲੈ।
ਮੈਂ ਤਾਂ ਕਿਸੇ ਨੂੰ ਬੁਲਾ ਵੀ ਨਹੀਂ ਸਕਦਾ।
ਸੱਚ, ਪਾਣੀ ਵਾਲੀ ਟੈਂਕੀ ਪਈ ਆ ਖਾਲੀ,
ਫੇਰ ਉਹਦਾ ਕੀ ਕਰਨਾ?
ਉਹਦੇ ਚ ਟਿਕਾਣੇ ਲਾ ਦਾਂਗੇ ਉਹਨੂੰ।
ਹਾਂ, ਚੱਲ ਆ ਜਾ ਫਿਰ।
ਮੇਰੀ ਗੱਲ ਸੁਣੋ, ਜੇ ਉਹ ਚ ਵੀ ਪਾ ਦਾਂਗੇ ਮੁਸ਼ਕ ਤਾਂ ਫਿਰ ਵੀ ਆਊਗਾ।
ਹਾਂ, ਉਹਦਾ ਵੀ ਹੱਲ ਹੈਗਾ, ਉਹਨੂੰ ਉੱਪਰ ਪੱਕਾ ਹੀ ਬੰਦ ਕਰ ਦਾਂਗੇ।
ਸੀਮਿੰਟ ਪਿਆ,
ਹਾਂ।
ਚੱਲ ਫਿਰ ਚੱਕ ਉਹਨੂੰ।
ਉਰੇ ਖੜੀ ਕੀ ਕਰਦੀ ਆ?
ਹਾਂ।
ਆ ਮੁਸ਼ਕ ਮਾਰੀ ਜਾਂਦਾ ਇਹ ਚੋਂ। ਸੀਮੈਂਟ ਦਾ ਹੱਲ ਕਰ ਲੈ, ਕਿੱਥੇ ਪਹਿਲੇ ਕਿਤੇ ਮੈਨੂੰ। ਇਹਨੂੰ ਵੀ ਬੰਦ ਕਰਨਾ ਮੈਂ।
ਅੰਦਰ ਪਿਆ, ਲਿਆਉਣੀ ਆ ਮੈਂ।
ਘੋਲ ਕੇ ਲਿਆ।
ਠੀਕ ਹੈ।
ਹਾਂਜੀ ਜੀ ਰਾਜੂ ਜੀ, ਮੈਂ ਸੁਣ ਰਹੀ ਹਾਂ ਤੁਹਾਨੂੰ। ਜੀ ਜੀ ਜੀ, ਜਿਵੇਂ ਕਿ ਸੂਤਰਾਂ ਤੋਂ ਆਪਾਂ ਨੂੰ ਹੁਣ ਲੱਗਦੇ ਹੱਥ ਖਬਰ ਮਿਲੀ ਹੈ ਕਿ ਜਿਸ ਔਰਤ ਨੇ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਆਪਣੇ ਪਤੀ ਦਾ ਕਤਲ ਕਰ ਦਿੱਤਾ ਹੈ, ਉਹ ਬਚਪਨ ਤੋਂ ਹੀ ਆਪਸ ਵਿੱਚ ਤਿੰਨੋਂ ਫਰੈਂਡ ਸਨ ਜੀ। ਉਸ ਦਾ ਹਸਬੈਂਡ ਸੀ ਜੋ ਕਾਫੀ ਟਾਈਮ ਤੋਂ ਇੰਗਲੈਂਡ ਦੇ ਵਿੱਚ ਇਕੱਲਾ ਰਹਿ ਰਿਹਾ ਸੀ। ਉਹ ਔਰਤ ਆਪਣੇ ਪ੍ਰੇਮੀ ਦੇ ਨਾਲ ਇੱਥੇ ਰਹਿ ਰਹੀ ਸੀ, ਜਿਸ ਕਰਕੇ ਉਹਨਾਂ ਦੇ ਆਪਸ ਵਿੱਚ ਸੰਬੰਧ ਹੋਰ ਗੂੜ੍ਹੇ ਹੋ ਗਏ, ਜਿਸ ਕਾਰਨ ਉਸਨੇ ਆਪਣੇ ਪਤੀ ਨੂੰ ਆਏ ਨੂੰ ਕਤਲ ਕਰ ਦਿੱਤਾ, ਉਸਦੇ ਟੁਕੜੇ ਕਰਕੇ ਇੱਕ ਡਰਮ ਦੇ ਵਿੱਚ ਪਾ ਦਿੱਤਾ, ਉਸ ਨੂੰ ਕੰਕਰੀਟ ਦੇ ਨਾਲ ਕਵਰ ਕਰ ਦਿੱਤਾ।
ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਇੱਕ ਬਹੁਤ ਵੱਡਾ ਦਰਦਨਾਕ ਹਾਦਸਾ ਹੋ ਚੁੱਕਿਆ ਹੈ। ਹਾਦਸੇ ਦੇ ਵਿੱਚ ਇੱਕ ਔਰਤ ਨੇ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਆਪਣੇ ਆਦਮੀ ਦੀ ਹੱਤਿਆ ਕਰ ਦਿੱਤੀ ਹੈ। ਹੱਤਿਆ ਦੇ ਵਿੱਚ ਹੁਣ ਇਹ ਦੇਖਿਆ ਜਾ ਰਿਹਾ ਹੈ ਕਿ ਉਹਦੀ ਲਾਸ਼ ਨੂੰ ਉਹਨਾਂ ਨੇ ਇੱਕ ਡਰਮ ਦੇ ਵਿੱਚ ਪੈਕ ਕੀਤਾ। ਪੈਕ ਕਰਨ ਤੋਂ ਬਾਅਦ ਉੱਤੇ ਉਹਨਾਂ ਨੇ ਸੀਮੈਂਟ ਦੇ ਨਾਲ ਉਹਨੂੰ ਬੰਦ ਕਰ ਦਿੱਤਾ ਗਿਆ। ਜਦੋਂ ਲੋਕਾਂ ਤੱਕ ਉਸ ਦੀ ਸਮੈਲ ਗਈ, ਬਦਬੂ ਗਈ ਤੇ ਉਹਨਾਂ ਨੇ ਪ੍ਰਸ਼ਾਸਨ ਨੂੰ ਦੱਸਿਆ, ਤੇ ਜਦੋਂ ਹੁਣ ਤੁਸੀਂ ਦੇਖ ਸਕਦੇ ਹੋ ਕਿ ਪ੍ਰਸ਼ਾਸਨ ਹੁਣ ਕੀ ਕੁਛ ਕਰੇਗੀ। ਹੁਣ ਘਰਦਿਆਂ ਦੀ ਇਹੀ ਮੰਗ ਹੈ।
ਬਹੁਤ ਹੀ ਬ੍ਰੇਕਿੰਗ ਨਿਊਜ਼ ਚੱਲ ਰਹੀ ਹੈ। ਇੱਕ ਲੜਕੀ ਨੇ ਆਪਦੇ ਆਸ਼ਕਾਂ ਨਾਲ ਰਲ ਕੇ ਆਪਦੇ ਘਰ ਵਾਲੇ ਦਾ ਕਤਲ ਕਰਕੇ, ਸਾਨੂੰ ਬਹੁਤ ਹੀ ਹੈਰਾਨੀ ਹੋਈ ਸੁਣ ਕੇ ਕਿ ਉਹਨੇ ਆਪਦੇ ਘਰ ਵਾਲੇ ਦਾ ਕਤਲ ਕਰਕੇ ਇੱਕ ਡਰਮ ਦੇ ਵਿੱਚ ਪਾ ਕੇ ਉੱਪਰ ਦੀ ਸੀਮਿੰਟ ਨਾਲ ਬੰਦ ਕਰਤਾ। ਆਓ ਤੁਹਾਨੂੰ ਮਿਲਾਉਂਦੇ ਹਾਂ ਹੁਣ, ਚਲੋ ਆਓ ਤੁਹਾਨੂੰ ਮਿਲਾਉਂਦੇ ਹਾਂ, ਇਹ ਆ ਰਹੇ ਨੇ।
ਉਹ 2 ਮਿੰਟ, 2 ਮਿੰਟ।
ਦਰਸ਼ਕੋ, ਸਾਡੇ ਨਾਲ ਬਣੇ ਰਹੋ। ਇਹ ਉਹ ਲੜਕੀ ਹੈ, ਇਹ ਆਸ਼ਕਾਂ ਨਾਲ ਰਲ ਕੇ ਆਪਦੇ ਘਰ ਵਾਲੇ ਦਾ ਕਤਲ ਕੀਤਾ ਹੈ ਤੇ ਉਸ ਡੈੱਡ ਬੋਡੀ ਨੂੰ ਢੋਲ ਵਿੱਚ ਪਾ ਕੇ ਉੱਪਰ ਦੀ ਸੀਮਿੰਟ ਨਾਲ ਉਹ ਬੰਦ ਕੀਤਾ ਗਿਆ। ਤੇ ਤੁਸੀਂ ਇਸ ਵਿਸ਼ੇ ਤੇ ਆਪਣਾ ਤੁਸੀਂ ਇੰਸਪੈਕਟਰ ਸਾਹਿਬ ਕੀ ਕਹੋਗੇ, ਦੱਸੋ?
ਆਪਣੇ ਪੰਜਾਬ ਦੇ ਵਿੱਚ ਇਹ ਬਹੁਤ ਵਧਿਆ ਪਿਆ।
ਠੀਕ ਹੈ,
ਕੋਈ ਪਤੀ ਨੂੰ ਮਾਰ ਦਿੰਦਾ, ਕੋਈ ਮਾਂ ਨੂੰ, ਕੋਈ ਪਿਓ ਨੂੰ, ਕੋਈ ਭੈਣ ਨੂੰ, ਹਨਾ। ਪੰਜਾਬ ਪੁਲਿਸ ਜਾਰੀ ਹੈ, ਪੰਜਾਬ ਪੁਲਿਸ ਦਾ ਕੰਮ ਆਪਦਾ ਕਰ ਰਹੀ ਹੈ, ਕਰਨ ਦੋ। ਅਸੀਂ ਇਹਨਾਂ ਤੋਂ ਪੁੱਛ ਦੱਸ ਕਰ ਲਈ, ਬਾਕੀ ਤਫਤੀਸ਼ ਚੱਲ ਰਹੀ ਹੈ, ਇਹਨਾਂ ਨੂੰ ਲੈ ਕੇ ਜਾਂਦੇ ਹਾਂ।
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਕਿ ਜੋ ਆਪਣਾ ਵੀ ਇਹ ਲੜਕੇ ਦੇ ਫਾਦਰ ਨੇ, ਬੱਚੇ ਨੇ ਉਹਦੇ, ਉਹਨਾਂ ਨੂੰ ਆਪਣਾ ਇਨਸਾਫ ਮਿਲੂਗਾ ਕਿ ਨਹੀਂ, ਇਹ ਦੱਸੋ।
ਬਿਲਕੁਲ ਮਿਲੂਗਾ ਜੀ, ਪੰਜਾਬ ਪੁਲਿਸ ਬੈਠੀ ਹੈ, ਲੋਕ ਭਰੋਸਾ ਰੱਖਣ।
ਤੇ ਅਸੀਂ ਇਹ ਵੀ ਕਹਿਣਾ ਚਾਹਾਂਗੇ ਤੁਹਾਡੇ ਜਰੀਏ ਤੇ ਸਾਡੇ ਆਪਣਾ ਪ੍ਰੈਸ ਰਿਪੋਰਟਰ ਦੇ ਜਰੀਏ ਕਿ ਜੋ ਇਹ ਕਾਂਡ ਹੋਇਆ ਇਹ ਬਹੁਤ ਗਲਤ ਹੋਇਆ ਤੇ ਆਉਣ ਵਾਲੇ ਆਪਣਾ ਵੀ ਜੋ ਪਬਲਿਕ ਹੈ ਉਹਨਾਂ ਨੂੰ ਸਿੱਖਿਆ ਮਿਲਣੀ ਚਾਹੀਦੀ ਹੈ।
ਬਿਲਕੁਲ ਬਿਲਕੁਲ ਬਿਲਕੁਲ, ਤੁਹਾਡੀ ਗੱਲ ਨਾਲ ਅਸੀਂ ਸਹਿਮਤ ਹਾਂ। ਸ਼ਰਮਨਾਕ ਕੰਮ ਹੈ ਇਹ।
ਤੇ ਅਸੀਂ ਇਹ ਹੁਣ ਆਸ ਕਰ ਸਕਦੇ ਹਾਂ ਕਿ ਉਹਨਾਂ ਨੂੰ ਆਪਣਾ ਜੋ ਮੁਲਜ਼ਮ ਨੇ ਇਹਨਾਂ ਨੂੰ ਕੋਈ ਸਜ਼ਾ ਮਿਲੂਗੀ?
ਬਿਲਕੁਲ ਮਿਲੂਗੀ ਜੀ, ਘੱਟੋ ਘੱਟ ਅਸੀਂ ਫਾਂਸੀ ਦੀ ਮੰਗ ਕਰਦੇ ਹਾਂ।
ਚਲੋ, ਬਹੁਤ ਧੰਨਵਾਦ ਤੁਹਾਡਾ।
ਆਹ ਦੇਖੋ ਜੀ, ਇਹਨਾਂ ਨੂੰ ਪੇਸ਼ ਕਰਨ ਜਾ ਰਹੇ ਨੇ। ਆਓ ਜੀ, ਇੱਕ ਮਿੰਟ ਸਰ, ਇੱਕ ਮਿੰਟ। ਹੌਲਦਾਰ ਸਾਹਿਬ, ਤੁਸੀਂ ਇਸ ਵਿਸ਼ੇ 'ਚ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਜੋ ਇਹਨਾਂ ਨੇ ਘਟਨਾ ਕੀਤੀ ਹੈ, ਬਹੁਤ ਹੀ ਮਾੜੀ ਘਟਨਾ ਹੈ।
ਠੀਕ ਹੈ।
ਤੇ ਅਸੀਂ ਚਾਹਾਂਗੇ ਕਿ ਮ੍ਰਿਤਕ ਨੂੰ ਇਨਸਾਫ ਮਿਲੇ ਤੇ ਇਹਨਾਂ ਮੁਜਰਮਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਜੀ, ਠੀਕ ਹੈ। ਤੇ ਤੁਹਾਨੂੰ ਕੋਈ ਇਸ ਤੇ ਪਛਤਾਵਾ? ਤੁਹਾਨੂੰ ਇਸ ਤੇ ਪਛਤਾਵਾ ਜੀ? ਚਲੋ, ਸਾਡੇ ਨਾਲ ਬਣੇ ਰਹੋ। ਆਹ ਦੇਖੋ ਜੀ, ਇਹ ਆਪਣਾ ਪ੍ਰਸ਼ਾਸਨ ਲੈ ਕੇ ਜਾ ਰਿਹਾ ਇਹਨਾਂ ਨੂੰ ਤੇ ਅਸੀਂ ਵੀ ਆਸ ਕਰਦੇ ਹਾਂ ਕਿ ਮ੍ਰਿਤਕ ਦੇ ਪਰਿਵਾਰ ਨੂੰ ਪੂਰਾ ਇਨਸਾਫ ਮਿਲੂਗਾ। MMTV ਤੁਹਾਡੇ ਨਾਲ ਜੁੜੇ ਰਹੋ।
ਸਤਿ ਸ੍ਰੀ ਅਕਾਲ ਜੀ ਸਾਡੇ ਵੱਲੋਂ। ਮੈਂ ਮੱਲ ਮਾਨਸਾ ਜੀ। ਅਸੀਂ ਜੋ ਵੀਡੀਓ ਬਣਾਈ ਹੈ ਜੀ, ਇਹਦੇ ਵਿੱਚ ਸਾਰੇ ਪਾਤਰ ਕਾਲਪਨਿਕ ਨੇ। ਅਸੀਂ ਇੱਕ ਸਿਹਤ ਲਈ ਵੀਡੀਓ ਬਣਾਈ ਹੈ ਜੀ, ਕਿਉਂਕਿ ਇਸ ਇਸ਼ੂ ਨੂੰ ਲੈ ਕੇ ਕਿੰਨੀਆਂ ਹੀ ਵੀਡੀਓ ਬਣ ਗਈਆਂ, ਕਿਤੇ ਮਜ਼ਾਕ ਬਣਾਇਆ ਜਾਂਦਾ ਜੀ, ਕਿਤੇ ਢੋਲ ਚੱਕ ਕੇ ਬਾਹਰ ਧਰਤਾ ਜੀ, ਵਾਹ ਕਰਤਾ ਜਾ ਕਰਤਾ, ਪਰ ਜਿਸ ਤੇ ਇਹ ਬੀਤਦੀ ਆ ਉਸ ਨੂੰ ਪਤਾ ਹੈ ਵੀ ਕੀ ਹੈ। ਅਸੀਂ ਸਾਡੇ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਕਿ ਜਿਨ੍ਹਾਂ ਦਾ ਪੁੱਤ ਗਿਆ, ਕੋਈ ਗਲਤ ਸੀ ਜਾਂ ਸਹੀ ਸੀ ਇਹ ਨਹੀਂ ਅਸੀਂ ਜਾਣਦੇ, ਇਹ ਕੋਰਟ ਜਾਂ ਪ੍ਰਸ਼ਾਸਨ ਫੈਸਲਾ ਕਰੂਗਾ। ਅਸੀਂ ਸਿਰਫ ਇੱਕ ਮੈਸੇਜ ਦਿੱਤਾ ਹੈ ਜੀ ਕਿ ਇਸ ਨੂੰ ਮਜ਼ਾਕ ਨਾ ਬਣਾਇਆ ਜਾਵੇ, ਜਿਹਦਾ ਗਿਆ ਉਹਦੀ ਤਕਲੀਫ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਨੂੰ ਇਨਸਾਫ ਮਿਲੇ, ਬਸ ਇੰਨਾ ਕੁ ਸਾਡੀ ਕੋਸ਼ਿਸ਼ ਹੈ।
ਹਾਂਜੀ।
ਤੇ ਇਸ ਨੂੰ ਕਿਤੇ ਗਲਤ ਨਾ ਲੈ ਕੇ ਜਾਇਓ ਜੀ, ਬਸ ਇੱਕ ਸਿਹਤ ਲਈ ਇੱਕ ਮੈਸੇਜ ਹੀ ਦਿੱਤਾ।
ਹਾਂ, ਤੇ ਵੀਰਾਂ ਨੂੰ ਬੇਨਤੀ ਹੈ ਕਿ ਜਿਹੜੇ ਭਰਾ ਮੇਰੇ ਕੋਈ ਦੇਖਣ ਵਾਲੇ ਸ਼ਰਾਰਤੀ ਅਨਸਰ ਗਲਤ ਮੈਸੇਜ ਜਾਂ ਗਲਤ ਕਮੈਂਟ ਕਰਦੇ ਆ, ਉਹਨਾਂ ਨੂੰ ਬੇਨਤੀ ਹੈ ਕਿ ਪਹਿਲਾਂ ਪੂਰੀ ਵੀਡੀਓ ਨੂੰ ਦੇਖੋ, ਹੈਨਾ, ਤੇ ਫਿਰ ਸਮਝੋ, ਕਿਉਂਕਿ ਤੁਸੀਂ ਸੋਸ਼ਲ ਮੀਡੀਆ ਤੇ ਹੁਣ ਅੱਜ ਕੱਲ ਤਾਂ ਕਿੰਨੇ ਦਿਨਾਂ ਤੋਂ ਇਹੀ ਮਸਲਾ ਚੱਲ ਰਿਹਾ ਹੈਗਾ, ਜ਼ਿਆਦਾਤਰ ਇਹਨੂੰ ਕਮੇਡੀ ਹੀ ਬਣਾਇਆ ਜਾ ਰਿਹਾ, ਮਜ਼ਾਕ ਬਣਾਇਆ ਜਾ ਰਿਹਾ। ਤੇ ਅਸੀਂ ਚਾਹੁੰਦੇ ਹਾਂ ਕਿ ਜੋ ਗਲਤ ਹੈ ਇਹਦੇ ਵਿੱਚ, ਜਿਹਦਾ ਵੀ ਕਸੂਰ ਆ, ਹੈਨਾ, ਉਹਨੂੰ ਸਜ਼ਾ ਮਿਲੇ ਤੇ ਜਿਹਦਾ ਨਹੀਂ ਕਸੂਰ, ਜਿਹੜਾ ਬੇਕਸੂਰ ਆ, ਉਹਨੂੰ ਇਨਸਾਫ ਮਿਲੇ। ਸਾਡਾ ਵੀਡੀਓ ਬਣਾਉਣ ਦਾ ਇਹੀ ਮਕਸਦ ਸੀ। ਇਹ ਕਿਸੇ ਵੀ ਘਟਨਾ ਜਾਂ ਕਿਸੇ ਵੀ ਧਾਰਮਿਕ ਨੂੰ ਅਸੀਂ ਠੇਸ ਪਹੁੰਚਾਉਣ ਵਾਸਤੇ ਨਹੀਂ ਕੀਤੀ ਵੀਡੀਓ ਜੀ। ਧੰਨਵਾਦ।
ਧੰਨਵਾਦ ਜੀ, ਮਿਹਰਬਾਨੀ।